ਜੀਵਨ ਦੇ ਕੁਝ ਸਵਾਲ ਕਦੇ ਪੁਰਾਣੇ ਨਹੀਂ ਹੁੰਦੇ। ਕਿਉਂ ਕਈ ਵਾਰ ਚੰਗੇ ਲੋਕ ਦੁੱਖਾਂ ਵਿੱਚ ਘਿਰ ਜਾਂਦੇ ਆ? ਕਿਉਂ ਕਈ ਸਬੰਧ ਅਚਾਨਕ ਜਨਮ ਲੈਂਦੇ ਆ ਤੇ ਕਈ ਬਿਨਾਂ ਕਾਰਨ ਟੁੱਟ ਜਾਂਦੇ ਆ? ਮੈਂ Dr13 Kaur ਲੈ ਕੇ ਆਈ ਹਾਂ ਇੱਕ ਵੱਖਰੀ ਵੀਡੀਓ ਜੋ ਪਿਛਲੇ ਜਨਮ ਦੇ ਕਰਮ ਅਤੇ ਫਿਰ ਇਸ ਜਨਮ ਦੀ ਪੀੜਾ ਬਾਰੇ ਗੱਲ ਕਰੇਗੀ। ਜੀਵਨ ਦੇ ਹਰ ਮੋੜ ਤੇ ਕੁਝ ਅਜਿਹਾ ਹੁੰਦਾ ਆ ਜੋ ਸਾਡੇ ਹੱਥਾਂ ਤੋਂ ਪਰੇ ਲੱਗਦਾ, ਸਾਡੇ ਹੱਥਾਂ ਵਿੱਚੋਂ ਨਿਕਲਦਾ ਜਾਂਦਾ, ਖਿਸਕਦਾ ਜਾਂਦਾ ਲੱਗਦਾ। ਅਸੀਂ ਬੇਬਸ ਤੇ ਲਾਚਾਰ ਬਸ ਦੁੱਖ ਭੋਗ ਰਹੇ ਹੁੰਦੇ ਹਾਂ ਤੇ ਰੱਬ ਨਾਲ ਨਾਰਾਜ਼ ਹੋ ਰਹੇ ਹੁੰਦੇ ਹਾਂ। ਪਰ ਵੈਦਿਕ ਜੋਤਿਸ਼ ਕਹਿੰਦਾ ਆ ਕਿ ਕੋਈ ਵੀ ਘਟਨਾ ਬਿਨਾਂ ਕਰਮ ਦੇ ਤਾਂ ਘਟਦੀ ਹੀ ਨਹੀਂ। ਅਸੀਂ ਕੁਝ ਗੁਨਾਹ ਕੀਤੇ ਆ ਤਦ ਹੀ ਤਾਂ ਹੁਣ ਦੁਖੀ ਆ। ਇਸ ਥਾਂ ਤੋਂ ਹੀ ਤਾਂ ਸ਼ੁਰੂ ਹੁੰਦੀ ਹੈ ਕਰਮਿਕ ਯਾਤਰਾ ਦੀ ਸਮਝ। ਕਰਮਾਂ ਦੀ ਖੇਡ ਦੀ ਇੱਕ ਵੀਡੀਓ ਸਾਥੀਓ ਮੈਂ ਪਹਿਲਾਂ ਬਣਾਈ ਹੋਈ ਆ ਕਿ ਮਾੜੇ ਸੁਖੀ ਕਿਉਂ ਆ ਤੇ ਚੰਗੇ ਦੁਖੀ ਕਿਉਂ ਆ। ਕਿਰਪਾ ਕਰਕੇ ਹੋ ਸਕੇਗਾ ਤਾਂ ਮੈਂ ਲਿੰਕ ਪਾ ਦਾਂਗੀ, ਉਹ ਜ਼ਰੂਰ ਦੇਖਿਓ। ਫਿਰ ਇਹ ਮੇਰੀ ਵੀਡੀਓ ਜ਼ਿਆਦਾ ਜਿਹੜੀ ਸਮੱਸਿਆਵਾਂ ਨੇ ਸਾਡੇ ਕਰਮਾਂ ਦੀ ਖੇਡ ਦੀ, ਜੋ ਸਮਝ ਤੋਂ ਪਰੇ ਦੀਆਂ ਗੱਲਾਂ ਡੂੰਘੀਆਂ ਨੇ, ਉਹ ਤੁਹਾਨੂੰ ਸੌਖਿਆਂ ਸਮਝ ਆ ਜਾਣਗੀਆਂ। ਅਸਲ 'ਚ ਨਾ ਸਾਡੇ ਗ੍ਰੰਥਾਂ 'ਚ ਲਿਖਿਆ ਹੋਇਆ ਕਿ ਇਸ ਸਾਰੀ ਖੇਡ ਦੇ ਪਿੱਛੇ ਕਿਹੜੀ ਖੇਡ, ਕਿ ਸਭ ਕੁਝ ਹੱਥਾਂ 'ਚੋਂ ਨਿਕਲਦਾ ਜਾ ਰਿਹਾ। ਅਸੀਂ ਦੁਖੀ ਕਿਉਂ ਆ ਇਸ ਜਨਮ 'ਚ? ਸਾਰਾ ਚੱਕਰ ਹੀ ਕਰਮਾਂ ਦਾ ਹੈ। ਸੋ ਕਰਮਿਕ ਚੱਕਰ ਦਾ ਗਹਿਰਾ ਰਾਜ ਖੋਲਾਂਗੀ, ਨਾਲ ਮੈਂ ਗੱਲ ਕਰਾਂਗੀ ਕਿ ਪਿਛਲੇ ਜਨਮ ਦੇ ਕਰਮ ਤੇ ਇਸ ਜਨਮ ਦੀ ਜੋ ਪੀੜਾ ਆ ਉਸ ਵਿੱਚ ਕਨੈਕਸ਼ਨ ਕੀ ਹੈ, ਉਹ ਜੋੜ ਜੋ ਦਿਸਦਾ ਨਹੀਂ, ਅਦ੍ਰਿਸ਼ਯ ਜੋੜ, ਉਹਦੇ ਬਾਰੇ ਗੱਲ ਕਰਾਂਗੇ। ਧਿਆਨ ਨਾਲ ਸੁਣਨਾ, ਕਿਉਂਕਿ ਇਹ ਗੱਲ ਸਿਰਫ ਗਿਆਨ ਨਹੀਂ, ਚੇਤਨਾ ਹੈ। ਪਿਛਲੇ ਜਨਮ ਦੇ ਕਰਮ ਤੇ ਇਸ ਜਨਮ ਦੀ ਪੀੜਾ ਦੀ ਲੰਬੀ ਦਾਸਤਾਂ, ਗੁੱਝੇ ਭੇਦ, ਉਹ ਮਰਮ, ਉਹ ਦਰਦ ਜੋ ਅਸੀਂ ਸਾਰੇ ਸਹਿ ਰਹੇ ਹਾਂ। ਪੁਰਾਤਨ ਗ੍ਰੰਥਾਂ ਦੀ ਦ੍ਰਿਸ਼ਟੀ ਅਨੁਸਾਰ ਇਸ ਸਾਰੇ ਘਟਨਾ ਚੱਕਰ, ਘਟਨਾਕ੍ਰਮ ਪਿੱਛੇ ਲੌਜਿਕ ਕੀ ਹੈ ਉਸ ਅਕਾਲ ਪੁਰਖ ਪਰਮਾਤਮਾ ਦਾ, ਉਸ ਯੂਨੀਵਰਸ ਦਾ। ਅਸਲ 'ਚ ਜੋਤਿਸ਼ ਸਿਰਫ ਗ੍ਰਹਿਾਂ ਦਾ ਗਣਿਤ ਨਹੀਂ ਹੈ, ਗ੍ਰਹਿਾਂ ਦਾ ਮੈਥਮੈਟਿਕ ਨਹੀਂ ਹੈ, ਇਹ ਤਾਂ ਕਰਮਾਂ ਦਾ ਦਰਪਣ ਆ, ਇੱਕ ਸ਼ੀਸ਼ਾ ਆ। ਜੋ ਕੁਝ ਅਸੀਂ ਇਸ ਜਨਮ 'ਚ ਮਹਿਸੂਸ ਕਰਦੇ ਹਾਂ, ਕਹਿ ਲਓ ਖੁਸ਼ੀ, ਪੀੜਾ, ਮਿਲਾਪ ਜਾਂ ਵਿਛੋੜਾ, ਇਹ ਕਿਸੇ ਬਾਹਰੀ ਤਾਕਤ ਦਾ ਖੇਲ ਥੋੜ੍ਹਾ ਆ। ਅਸੀਂ ਕਹਿ ਦਿੰਦੇ ਕਿਸੇ ਨੇ ਕੀਤਾ ਕਰਾਇਆ ਆ, ਨਹੀਂ ਨਾ, ਇਹ ਸਾਡੇ ਹੀ ਪਿਛਲੇ ਕਰਮਾਂ ਦੀ ਗੂੰਜ ਹੈ ਜੋ ਸਾਨੂੰ ਹੁਣ ਸੁਣ ਰਹੀ ਹੈ।
ਵੈਦਿਕ ਗ੍ਰੰਥ ਕਹਿੰਦੇ ਆ, ਯਥਾ ਕਰਮੀ ਤਥਾ ਭੋਗੀ। ਜਿਸ ਤਰ੍ਹਾਂ ਦੇ ਕਰਮ ਉਸੇ ਤਰ੍ਹਾਂ ਦੇ ਅਨੁਭਵ ਇਸ ਜਨਮ 'ਚ ਹੋਣਗੇ, ਹਰ ਉਸ ਜਨਮ 'ਚ ਹੋਣਗੇ ਜੋ ਬਾਰ-ਬਾਰ ਅਸੀਂ ਲੈਣੇ ਆ। ਕਰਮ ਉਸ ਬੀਜ ਦੀ ਤਰ੍ਹਾਂ ਆ, ਬੀਜ ਅਸੀਂ ਅੱਜ ਬੀਜਦੇ ਆ, ਪਰ ਫਲ ਤਾਂ ਕਦੇ-ਕਦੇ ਜਨਮਾਂ ਬਾਅਦ ਮਿਲਣਾ, ਤੁਰੰਤ ਨਹੀਂ ਕੁਛ ਹੈ। ਜਦ ਆਤਮਾ ਇੱਕ ਜਨਮ ਪੂਰਾ ਕਰਦੀ ਹੈ, ਮੁਕੰਮਲ ਹੋ ਗਿਆ, ਤਾਂ ਉਹ ਸਰੀਰ ਤਿਆਗ ਦਿੰਦੀ ਹੈ। ਪੰਜ ਭੂਤਕ ਸਰੀਰ ਹੈ, ਸ਼ਮਸ਼ਾਨ 'ਚ ਛੱਡਿਆ ਹੈ ਜਾਂ ਕਬਰ 'ਚ ਦਬਾ ਦਿੱਤਾ, ਸੰਸਕਾਰ ਹੋ ਗਿਆ, ਪੰਜ ਤੱਤ ਮਿੱਟੀ 'ਚ ਮਿਲ ਗਏ, ਪਰ ਕਰਮ ਥੋੜ੍ਹਾ ਆਤਮਾ ਨੇ ਛੱਡਣੇ, ਉਹ ਨਾਲ ਚੀਜ਼ ਜਾਣੀ ਹੈ। ਉਹ ਸਾਰੇ ਸੰਸਕਾਰ ਸੂਖਮ ਸਰੀਰ, ਅਸੀਂ ਆਤਮਾ ਨੂੰ ਸੂਖਮ ਸਰੀਰ ਮੰਨਦੇ ਹਾਂ। ਸਾਡੇ ਕਰਮਾਂ ਦਾ ਪੈਨ ਡਰਾਈਵ ਆਤਮਾ 'ਚ ਜਾਣਾ। ਸੋ ਉਹ ਸਾਰੇ ਸੰਸਕਾਰ ਸੂਖਮ ਸਰੀਰ ਰੂਪ ਵਿੱਚ ਆਤਮਾ ਦੇ ਨਾਲ ਹੀ ਅਗਲੇ ਜਨਮ 'ਚ ਫਾਰਵਰਡ ਕਰ ਦਿੱਤੇ ਜਾਂਦੇ ਆ, ਜਿੱਦਾਂ ਡਾਟਾ ਟਰਾਂਸਫਰ ਕਰ ਦਈਦਾ ਪੈਨ ਡਰਾਈਵ ਰਾਹੀਂ। ਸੋ ਸਾਡੇ ਕਰਮਾਂ ਦੀ ਪੈਨ ਡਰਾਈਵ ਆਤਮਾ ਦੇ ਨਾਲ ਹੀ ਡਾਟਾ ਟਰਾਂਸਫਰ ਹੋਏਗੀ। ਸੋ ਇਹ ਐਨਰਜੀ ਹੈ, ਸੂਖਮ ਸਰੀਰ ਹੈ। ਇਹੀ ਕਰਮ ਫਿਰ ਗ੍ਰਹਿ ਚਾਲਾਂ ਰਾਹੀਂ ਪ੍ਰਗਟ ਹੁੰਦੇ ਆ। ਜਦ ਸ਼ਨੀ ਕਿਸੇ ਘਰ ਨੂੰ ਛੂੰਹਦਾ ਹੈ ਜਾਂ ਰਾਹੂ ਕੇਤੂ ਕਿਸੇ ਕਰਮਿਕ ਅਕਸ ਤੇ ਆਉਂਦੇ ਆ, ਤਾਂ ਉਹ ਪੁਰਾਣਾ ਅਧੂਰਾ ਕਰਮ ਜਾਗਦਾ ਹੈ। ਜਦੋਂ ਅਸੀਂ ਕਰਮਾਂ ਦੀ ਡੋਰ ਨੂੰ ਸਮਝ ਲੈਂਦੇ ਹਾਂ, ਤਦ ਅਸੀਂ ਗ੍ਰਹਿਾਂ ਦੀ ਭੂਮਿਕਾ ਨੂੰ ਵੀ ਨਵੇਂ ਰੂਪ 'ਚ ਦੇਖਣ ਲੱਗਦੇ ਹਾਂ। ਗ੍ਰਹਿ ਕਿਸਮਤ ਨਹੀਂ ਬਣਾਉਂਦੇ, ਸਿੱਧੀ ਜਿਹੀ ਗੱਲ ਆ ਔਰ ਸੱਚੀ ਗੱਲ ਹੈ ਔਰ ਅੰਤਮ ਸੱਚ ਹੈ। ਗ੍ਰਹਿ ਸਿਰਫ ਦਰਸਾਉਂਦੇ ਆ ਕਿ ਕਿਹੜਾ ਪੁਰਾਣਾ ਪਾਠ ਹੁਣ ਪੂਰਾ ਹੋਣ ਜਾ ਰਿਹਾ। ਸਾਡੀ ਜਨਮ ਪੱਤਰੀ 'ਚ ਸਭ ਕੁਝ ਮੌਜੂਦ ਹੈ। ਸਾਡੇ ਕੁਝ ਘਰਾਂ 'ਚ ਬੈਠੇ ਕੁਝ ਮੁੱਖ ਗ੍ਰਹਿ ਜਦੋਂ ਐਕਟੀਵੇਟ ਹੋ ਜਾਂਦੇ ਆ ਤੇ ਸਾਡੇ ਦੁੱਖਾਂ ਦਾ ਸਰਕਲ ਸ਼ੁਰੂ ਹੋਣਾ ਸ਼ੁਰੂ ਹੋ ਜਾਂਦਾ ਇਸ ਜੀਵਨ 'ਚ। ਉਹ ਫੇਜ਼ ਆ ਜਾਂਦਾ ਜਦੋਂ ਅਸੀਂ ਕਹਿੰਦੇ ਨਾ, ਲੈ ਅਸੀਂ ਤਾਂ ਦੁਖੀ ਹੀ ਰਹੇ। ਉਹ ਦੁੱਖ ਦਾ ਜਿਹੜਾ ਫੇਜ਼ ਆ ਉਹ ਸ਼ੁਰੂ ਤਾਂ ਹੋਇਆ ਕਿਉਂਕਿ ਸਾਡੀ ਜਨਮ ਪੱਤਰੀ 'ਚ ਉਹ ਗ੍ਰਹਿ ਐਕਟਿਵ ਹੋ ਚੁੱਕੇ ਨੇ। ਉਹ ਗ੍ਰਹਿ ਸਾਨੂੰ ਸਜ਼ਾ ਦੇਣ ਲਈ ਨਹੀਂ ਆਏ, ਸਾਡੇ ਕਰਮਾਂ ਦਾ ਲੇਖਾ ਜੋਖਾ ਮੁਕੰਮਲ ਕਰਾਉਣ ਆਏ ਆ, ਸਾਨੂੰ ਸਬਕ ਦੇਣ ਆਏ ਆ। ਸਮਝੋ ਇਸ ਗੱਲ ਨੂੰ ਕਿ ਗ੍ਰਹਿਾਂ ਅਤੇ ਤੁਹਾਡੇ ਕਰਮਾਂ ਦਾ ਜੋੜ ਆਪਸ 'ਚ ਕੀ ਕਹਿੰਦਾ। ਇਹ ਅਹਿਮ ਕਨੈਕਸ਼ਨ ਹੈ ਸਾਡੀ ਜਨਮ ਪੱਤਰੀ ਦਾ। ਉਸ ਵਿੱਚੋਂ ਅਸੀਂ ਪੜ੍ਹਨਾ ਕਿ ਇਸ ਵੇਲੇ ਕਿਹੜਾ ਗ੍ਰਹਿ ਕਿੱਥੇ ਆਉਣ ਵਾਲਾ, ਤਦ ਸਾਡੇ ਦੁੱਖ ਸ਼ੁਰੂ ਹੋਣ ਲੱਗੇ ਆ ਤੇ ਦੁੱਖ ਸਾਡੇ ਕਰਮਾਂ ਦੇ ਸ਼ੁਰੂ ਹੋਣੇ ਆ ਔਰ ਉਹ ਸਾਨੂੰ ਭੁਗਤੇ ਬਗੈਰ ਕੋਈ ਢੋਈ ਵੀ ਨਹੀਂ ਮਿਲਣੀ। ਆਓ ਫਿਰ ਤੁਹਾਨੂੰ ਦੱਸਾਂ ਕਿ ਸਾਡੀ ਜਨਮ ਪੱਤਰੀ 'ਚ ਕਿਹੜੇ ਗ੍ਰਹਿਾਂ ਦੀ ਕਿਸ ਸਥਿਤੀ ਤੋਂ ਪਤਾ ਲੱਗੇਗਾ ਕਿ ਅਸੀਂ ਇਸ ਜੀਵਨ 'ਚ ਕਦੋਂ ਕਦੋਂ ਪਿਛਲੇ ਕਰਮਾਂ ਦਾ ਫਲ ਭੋਗਣਾ ਹੈ, ਜੀਵਨ ਦੇ ਕਿਹੜੇ ਸਾਲ 'ਚ, ਕਿਹੜੇ ਮਹੀਨੇ, ਕਿਹੜੇ ਦਿਨ। ਸਾਡੇ ਗ੍ਰਹਿ ਸਪਸ਼ਟ ਸੰਕੇਤ ਦੇ ਦਿੰਦੇ ਆ ਜਨਮ ਪੱਤਰੀ ਦੀ, ਜੇ ਐਕੂਰੇਟ ਗਣਨਾ ਕੀਤੀ ਹੋਵੇ ਕਿਸੇ ਐਕਸਪਰਟ ਨੇ ਕਿ ਇਹ ਗ੍ਰਹਿ ਹੁਣ ਇਸ ਸਥਿਤੀ 'ਚ ਜਦੋਂ ਆਉਣਗੇ ਤਾਂ ਤੁਹਾਡੇ ਦੁੱਖਾਂ ਦਾ ਸਮਾਂ ਸਟਾਰਟ ਹੋ ਜਾਏਗਾ।
ਪਹਿਲਾਂ ਮੈਂ ਸ਼ਨੀ ਦੀ ਗੱਲ ਕਰ ਲਾਂ। ਸ਼ਨੀ ਆਤਮਾ ਦਾ ਅਧਿਆਪਕ ਹੈ, ਟੀਚਰ ਹੈ। ਇਹ ਸਾਡੇ ਪਿਛਲੇ ਕਰਮਾਂ ਦੀ ਪ੍ਰੀਖਿਆ ਲੈਂਦਾ ਹੀ ਲੈਂਦਾ ਹੈ। ਜਦ ਸ਼ਨੀ ਸਾਢੇ ਸਾਤੀ ਜਾਂ ਸ਼ਨੀ ਅਸ਼ਟਮ 'ਚ ਚੱਲਦਾ ਹੈ, ਅੱਠਵੇਂ ਘਰ 'ਚ ਚੱਲਦਾ ਹੈ, ਤਦ ਆਤਮਾ ਆਪਣੇ ਪੁਰਾਣੇ ਕਰਮਾਂ ਦੀ ਸਫਾਈ ਦੇ ਮੰਚ ਤੇ ਹੁੰਦੀ ਹੈ। ਭੱਜ ਥੋੜ੍ਹਾ ਸਕਦੇ ਹਾਂ ਅਸੀਂ। ਹਰ ਵਿਅਕਤੀ ਦੇ ਜੀਵਨ 'ਚ ਸਾਢੇ ਸਾਤੀ ਆਉਣੀ ਹੀ ਆਉਣੀ ਹੈ। ਅਗਲੀ ਗੱਲ ਮੈਂ ਰਾਹੂ ਕੇਤੂ ਦੀ ਕਰ ਲਵਾਂ। ਜਨਮ ਪੱਤਰੀ ਦਾ ਰਾਹੂ ਕੇਤੂ ਉਹ ਦ੍ਰਿਸ਼ਯ ਰੇਖਾ ਹੈ ਜੋ ਪਿਛਲੇ ਪ੍ਰਾਰਬਧ ਤੇ ਵਰਤਮਾਨ ਕਿਰਿਆਮਾਨ ਕਹਿ ਲਓ ਹੁਣ ਦੇ ਜਨਮ ਨੂੰ ਜੋੜਦੀ ਹੈ। ਸੋ ਪਿਛਲਾ ਤੇ ਵਰਤਮਾਨ ਜਨਮ ਨੂੰ ਜੋੜਨ ਦਾ ਕੰਮ ਰਾਹੂ ਕੇਤੂ ਦੀ ਅਦ੍ਰਿਸ਼ਯ ਰੇਖਾ ਕਰਦੀ ਹੈ। ਅਸਲ 'ਚ ਨਾ ਕੇਤੂ ਜਿਹੜਾ ਉਹ ਗਿਆਨ ਤੇ ਤਿਆਗ ਦਾ ਸੰਕੇਤ ਹੈ, ਜੋ ਪਹਿਲਾਂ ਹੀ ਅਸੀਂ ਸਿੱਖ ਚੁੱਕੇ ਹਾਂ। ਜਦ ਕਿ ਜਿਹੜਾ ਰਾਹੂ ਹੈ ਉਹ ਇੱਛਾ ਤੇ ਲਾਲਸਾ ਦਾ ਪ੍ਰਤੀਕ ਹੈ, ਜੋ ਸਾਡੇ ਵੱਲੋਂ ਅਜੇ ਸਿੱਖਣਾ ਬਾਕੀ ਹੈ। ਸੋ ਜਿਹੜਾ ਅਸੀਂ ਸਿੱਖ ਲਿਆ ਉਹ ਕੇਤੂ ਰਾਹੀਂ ਸਿੱਖ ਚੁੱਕੇ ਹਾਂ, ਤੇ ਜਿਹੜਾ ਅਸੀਂ ਅਜੇ ਸਿੱਖਣਾ ਆ ਉਹ ਰਾਹੂ ਵੱਲੋਂ ਸਿੱਖਣਾ ਹੈ। ਹੁਣ ਜਨਮ ਪੱਤਰੀ ਦੇ ਅਸ਼ਟਮ ਜਾਂ ਅੱਠਵੇਂ ਘਰ ਦੀ ਗੱਲ ਕਰ ਲਓ। ਅੱਠਵਾਂ ਘਰ ਜੋਤਿਸ਼ ਦੇ ਵਿੱਚ ਕਰਮਕ ਗ੍ਰਹਿ ਦਾ ਘਰ ਹੈ। ਸੋ ਬਹੁਤੇ ਜੋਤਸ਼ੀ ਪਹਿਲਾਂ ਅੱਠਵਾਂ ਘਰ ਦੇਖਦੇ ਆ ਜੇ ਤੁਸੀਂ ਆਪਣੇ ਗ੍ਰਹਿਾਂ ਬਾਰੇ ਪੁੱਛਣਾ ਹੈ ਕਿ ਮੈਂ ਇੰਨਾ ਦੁਖੀ ਕਿਉਂ ਆ, ਪਰੇਸ਼ਾਨ ਕਿਉਂ ਆ, ਮੈਂ ਹੀ ਨਹੀਂ ਮੇਰੇ ਬੱਚੇ ਦੁਖੀ ਹੈ, ਬੱਚਿਆਂ ਦੇ ਬੱਚੇ ਦੁਖੀ ਹੈ। ਸੋ ਇਹ ਸਿਲਸਿਲਾ ਨਿਰੰਤਰ ਚੱਲਣਾ। ਅੱਠਵੇਂ ਘਰ 'ਚ ਬੈਠੇ ਗ੍ਰਹਿ ਆਤਮਾ ਦੇ ਉਸ ਖੇਤਰ ਨੂੰ ਦੱਸਦੇ ਆ ਜਿੱਥੇ ਪੁਰਾਣਾ ਕਰਮ ਤੁਸੀਂ ਅਧੂਰਾ ਛੱਡ ਕੇ ਆਏ ਹੋ, ਤੁਹਾਡਾ ਪਾਸਟ ਪ੍ਰਾਰਬਧ। ਜਦ ਆਤਮਾ ਪੁਰਾਣੇ ਪਾਠਾਂ ਨੂੰ ਸਮਝ ਲੈਂਦੀ ਆ ਤਾਂ ਸਵਾਲ ਫਿਰ ਉੱਠਦਾ ਹੈ ਕਿ ਕੀ ਇਹ ਕਰਮਕ ਬੋਝ ਹੌਲਾ ਕੀਤਾ ਜਾ ਰਿਹਾ? ਸੱਚੀ ਜਦੋਂ ਅਸੀਂ ਦੁੱਖ ਭੁਗਤ ਲਵਾਂਗੇ ਤਾਂ ਸਮਝ ਲਓ ਕਰਮਾਂ ਦਾ ਬੋਝ ਹਲਕਾ ਹੀ ਹੋ ਰਿਹਾ ਨਾ, ਸਾਡੀ ਗਠੜੀ ਹਲਕੀ ਹੋ ਰਹੀ ਆ ਜੇ ਅਸੀਂ ਭੋਗ ਲਵਾਂਗੇ। ਚੰਗੀ ਗੱਲ ਆ, ਇਸ ਲਈ ਰੋਇਆ ਨਾ ਕਰੋ, ਇਸ ਲਈ ਰੱਬ ਨਾਲ ਨਿਹੋਰੇ ਨਾ ਮਾਰਿਆ ਕਰੋ, ਰੱਬ ਨੂੰ ਬੋਲ ਕਬੋਲ ਨਾ ਬੋਲਿਆ ਕਰੋ। ਕੀਤਾ ਤਾਂ ਅਸੀਂ ਆਪ ਆ ਸਭ ਕੁਝ, ਤਾਂ ਪਰਮਾਤਮਾ ਵਿਚਾਰਾ ਕਿੱਥੇ ਆ? ਉਹ ਕਦੀ ਕਿਸੇ ਨੂੰ ਸਜ਼ਾ ਨਹੀਂ ਦਿੰਦੇ। ਮੈਂ ਹਰ ਵੀਡੀਓ 'ਚ ਕਿਹਾ ਹੋਇਆ, ਪਰਮਾਤਮਾ ਇੱਦਾਂ ਦੇ ਘਟੀਆ ਕੰਮਾਂ 'ਚ ਨਹੀਂ ਪੈਂਦਾ। ਸਾਡੇ ਕਰਮ ਆ, ਸਾਡੇ ਬੀਜ ਬੀਜੇ ਹੋ ਆ, ਅਸੀਂ ਅਨੇਕਾਂ ਜਨਮ ਲੈ ਕੇ ਉਹ ਹਰ ਜਨਮ 'ਚ ਭੁਗਤਣਾ ਹੀ ਆ, ਜਦੋਂ ਤੱਕ ਹਿਸਾਬ ਕਿਤਾਬ ਨਹੀਂ, NOC ਨਹੀਂ ਮਿਲਦੀ। ਵੈਦਿਕ ਗ੍ਰੰਥ ਇਹਦਾ ਜਵਾਬ ਬੜੀ ਨਰਮੀ ਨਾਲ ਦਿੰਦੇ ਆ। ਉਹ ਕਹਿੰਦੇ ਹਾਂ, ਗਿਆਨ ਤੇ ਸਾਧਨਾ ਨਾਲ ਹਰ ਗੰਢ ਖੁੱਲ੍ਹ ਸਕਦੀ ਹੈ। ਇਸ ਜੀਵਨ ਵਿੱਚ ਜੋ ਪੀੜ, ਜੋ ਕਸ਼ਟ, ਚਾਹੇ ਉਹ ਤੁਹਾਡਾ ਸਰੀਰਕ ਆ ਚਾਹੇ ਉਹ ਮਾਨਸਿਕ ਆ, ਅਸੀਂ ਜਿੰਨੇ ਜਣੇ ਵੀ ਭੋਗਦੇ ਪਏ ਆ, ਉਸ ਪੀੜਾ ਨੂੰ ਗਿਆਨ ਤੇ ਸਾਧਨਾ ਨਾਲ ਅਸੀਂ ਹੱਲ ਕਰ ਸਕਦੇ ਹਾਂ, ਘਟਾ ਸਕਦੇ ਹਾਂ। ਅਸਲ 'ਚ ਉਸ ਪੀੜਾ ਦਾ ਅਰਥ ਕੀ ਹੈ, ਇਸ ਗੱਲ ਨੂੰ ਸਮਝ ਲਓ। Dr13Kaur ਸਰਲ ਭਾਸ਼ਾ 'ਚ ਸਮਝਾ ਰਹੀ ਤੁਹਾਨੂੰ। ਤੁਸੀਂ ਦੇਖਿਆ ਹੋਣਾ ਕਿ ਕਈ ਇਨਸਾਨ ਕਸ਼ਟ ਦੇ ਸਮੇਂ ਡਾਵਾਂਡੋਲ ਨਹੀਂ ਹੁੰਦੇ, ਆਪਣੇ ਪਰਿਵਾਰ ਚੋਂ ਦੇਖ ਲਓ, ਕਈ ਕਈ ਡਾਵਾਂਡੋਲ ਹੁੰਦੇ ਹੀ ਨਹੀਂ, ਨਾ ਹੀ ਉਹ ਪਰਮਾਤਮਾ ਨੂੰ ਬੁਰਾ ਭਲਾ ਕਹਿੰਦੇ ਆ, ਸਗੋਂ ਅਡੋਲ ਹੋ ਕੇ ਤੇਰਾ ਕੀਆ ਮੀਠਾ ਲਾਗੇ, ਉਸ ਦਾ ਭਾਣਾ ਮਿੱਠਾ ਕਰਕੇ ਮੰਨਦੇ ਆ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਗਿਆਨ ਹੋ ਚੁੱਕਾ ਹੁੰਦਾ ਆ ਕਿ ਇਹ ਉਹਨਾਂ ਦੇ ਕੀਤੇ ਹੋਏ ਹੀ ਅਨੇਕ ਜਨਮਾਂ ਦੇ ਕਰਮ ਫਲ ਹਨ, ਜੋ ਕਿਸੇ ਹੋਰ ਨੇ, ਗੁਆਂਢੀ ਨੇ ਥੋੜ੍ਹਾ ਭੁਗਤਣ ਆਉਣਾ। ਨੋ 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 ਨੋ, ਜੋ ਕਿਸੇ ਹੋਰ ਨੇ ਨਹੀਂ ਭੋਗਣੇ, ਉਹਨਾਂ ਨੇ ਹੀ ਭੋਗਣੇ। ਹੋ ਪੀੜ ਹਮੇਸ਼ਾ ਦੰਡ ਥੋੜ੍ਹਾ ਦਿੰਦੀ ਹੈ। ਤੁਸੀਂ ਕਿੱਦਾਂ ਕਹਿ ਲਓਗੇ ਕਿ ਪੀੜ ਹਮੇਸ਼ਾ ਦੁੱਖ ਦੇਣ ਲਈ ਆਉਂਦੀ ਆ? ਨੈਵਰ। ਜਦੋਂ ਤੁਸੀਂ ਡੈਪਥ ਵਾਲੀਆਂ ਗੱਲਾਂ, ਡੂੰਘੀਆਂ ਗੱਲਾਂ ਸਮਝਣ ਲੱਗ ਪਏ, ਸਮਝ ਲਓ ਤੁਹਾਨੂੰ ਗਿਆਨ ਹੋ ਗਿਆ, ਤੁਹਾਨੂੰ ਸੋਝੀ ਹੋ ਗਈ। ਇਹਨਾਂ ਗੱਲਾਂ ਨਾਲ ਉਮਰ ਦਾ ਕੋਈ ਸੰਬੰਧ ਨਹੀਂ। ਜਿੰਨੇ ਅਰਲੀ, ਜਿੰਨੀ ਯੰਗ ਏਜ 'ਚ ਤੁਸੀਂ ਇਹਨਾਂ ਗੱਲਾਂ ਨੂੰ ਸਮਝ ਲਓਗੇ, ਤੁਹਾਨੂੰ ਗਿਆਨ ਹੋ ਜਾਏਗਾ। ਤੁਸੀਂ ਜਿਹੜਾ ਵੀ ਕਰਮ ਕਰੋਗੇ, ਉਹ ਸੁਚੇਤ ਹੋ ਕੇ ਚੰਗਾ ਹੀ ਕਰੋਗੇ। ਕਈ ਵਾਰ ਕੀ ਹੁੰਦਾ, ਇਸ ਜੀਵਨ ਵਿੱਚ ਮਿਲੀ ਤੁਹਾਨੂੰ ਇਹ ਪੀੜਾ ਸਾਡੀ ਆਤਮਾ ਦੀ ਉੱਚੀ ਯਾਤਰਾ ਦਾ ਸਾਧਨ ਬਣਦੀ ਆ। ਸਾਡੀ ਆਤਮਾ ਧੋਤੀ ਜਾਂਦੀ ਹੈ, ਜੋ ਮੈਲ ਪੂਰਵਲੇ ਕਰਮਾਂ ਦੀ ਇਸ ਤੇ ਚੜ੍ਹੀ ਹੋਈ ਆ, ਇਹ ਨਿਖਰੇਗੀ। ਆਤਮਾ ਅਜਨਮੀ ਹੈ, ਨਾ ਜਨਮਦੀ ਨਾ ਮਰਦੀ, ਬਸ ਮਨੁੱਖੇ ਜਾਮੇ ਚ ਆਉਂਦੀ ਹੈ ਬਸ। ਜਿਹੜਾ ਮਨੁੱਖ ਤਾਂ ਇਹ ਗੱਲ ਸਮਝ ਲੇਗਾ ਕਿ ਹਰ ਕਸ਼ਟ ਸਾਡੇ ਹੀ ਕਿਸੇ ਪੁਰਾਣੇ ਕਰਮ ਦਾ ਫਲ ਹੈ, ਉਹ ਆਪਣੇ ਅੰਦਰ ਅਥਾਹ ਸ਼ਾਂਤੀ ਮਹਿਸੂਸ ਕਰੇਗਾ, ਕਿਉਂਕਿ ਉਹ ਹੁਣ ਪ੍ਰਤੀਰੋਧ ਨਹੀਂ ਕਰੇਗਾ। ਰੱਬ ਨਾਲ ਗੁੱਸੇ, ਗਿਲੇ, ਸ਼ਿਕਵੇ, ਸ਼ਿਕਾਇਤਾਂ ਕਰਨੀਆਂ ਛੱਡ ਦੇਗਾ। ਉਹ ਸਵੀਕਾਰ ਕਰ ਲਏਗਾ ਕਿ ਹਾਂ, ਮੈਂ ਕੀਤਾ, ਮੈਂ ਹੀ ਭੁਗਤਣਾ। ਸੋ ਵੈਦਿਕ ਜੋਤਿਸ਼ ਦਾ ਮਕਸਦ ਕਿਸਮਤ ਬਦਲਣਾ ਨਹੀਂ ਹੈ, ਬਲਕਿ ਮਨੁੱਖ ਨੂੰ ਇਹ ਸਮਝ ਦੇਣਾ ਆ ਕਿ ਕਰਮ ਦੀ ਸਮਝ ਦੇ ਨਾਲ ਆਤਮਾ ਦੀ ਉੱਚਤਾ ਹੁੰਦੀ ਹੈ, ਆਤਮਾ ਦੇ ਰਸਤੇ ਸਾਫ਼ ਹੁੰਦੇ ਆ, ਆਤਮਾ ਦੇ ਰਸਤੇ 'ਚ ਕੰਡੇ ਚੁਗ ਹੁੰਦੇ ਆ। ਜਦ ਮਨੁੱਖ ਆਪਣੇ ਕਰਮਾਂ ਨੂੰ ਸਮਰਪਿਤ ਕਰਨਾ ਸਿੱਖ ਜਾਂਦਾ ਆ, ਤਾਂ ਪੀੜਾ ਸਜ਼ਾ ਨਹੀਂ ਲੱਗਦੀ, ਪੀੜਾ ਸਜ਼ਾ ਨਹੀਂ ਰਹਿੰਦੀ, ਉਹ ਸਾਧਨਾ ਬਣ ਜਾਂਦੀ ਹੈ, ਤਪ ਬਣ ਜਾਂਦਾ, ਤਪੱਸਿਆ ਬਣ ਜਾਂਦੀ। ਇੱਥੇ ਹੀ ਤਾਂ ਫਿਰ ਆਤਮਾ ਆਪਣੇ ਸੱਚੇ ਉਦੇਸ਼ ਨੂੰ ਪਛਾਣਦੀ ਹੈ। ਆਪਾਂ ਕਿੱਦਾਂ ਕਰਮਿਕ ਸਫਾਈ ਕਰਨੀ ਹੈ? ਆਪਣੇ ਕੋਲੋਂ ਹੋ ਗਏ, ਹੋ ਗਏ ਕਰਮ, ਚਲੋ ਕੋਈ ਨਹੀਂ। ਸੋ ਪੁਰਾਣੇ ਕਰਮਾਂ ਦੇ ਭਾਰ ਨੂੰ ਹੌਲਾ ਕਰਨ ਲਈ ਪੁਰਾਤਨ ਗ੍ਰੰਥਾਂ 'ਚ ਇੱਕ ਬਹੁਤ ਵਧੀਆ ਕਰਮਿਕ ਸਾਧਨਾ ਦੱਸੀ ਗਈ ਹੈ, ਤੁਸੀਂ ਉਹ ਕਰ ਲੈਣੀ ਆ। ਭੁਗਤਣੇ ਪੈਣੇ ਆ। ਸੂਲ ਦਾ ਕੰਡਾ Dr13Kaur ਬਣਾਉਣਾ ਦੱਸਦੀ ਹੈ ਕੇਵਲ। ਜੋਤਿਸ਼ ਇਹੀ ਦੱਸਦਾ ਕਿ ਸੂਲ ਦਾ ਕੰਡਾ ਕਿੱਦਾਂ ਬਣ ਜਾਣਾ ਹੈ ਨਾ, ਬੰਬ ਪਟਾਕਾ ਕਿੱਦਾਂ ਬਣ ਜਾਊਗਾ ਹਲਕਾ ਜਿਹਾ। ਉਪਾਅ ਕਰਨਾ ਹਰ ਮੱਸਿਆ ਦੀ ਰਾਤ, ਦੇਖੋ ਮੱਸਿਆ ਬਹੁਤ ਅਹਿਮ ਆ, ਪਿੱਤਰਾਂ ਦੀ ਰਾਤ ਆ। ਹਰ ਮੱਸਿਆ ਦੀ ਰਾਤ ਜਾਂ ਫਿਰ ਸ਼ਨੀਵਾਰ ਸਵੇਰੇ ਸ਼ਾਂਤ ਚਿੱਤ ਨਾਲ ਦੱਖਣ ਵਾਲੇ ਪਾਸੇ ਮੂੰਹ ਕਰਕੇ ਇਹ ਮੰਤਰ 11 ਵਾਰ ਜਪਣਾ ਤੁਸੀਂ, ਓਮ ਕਰਮ ਵਿਕਾਰ ਸਮਰਪਿਆਮੀ।
ਓਮ ਕਰਮ ਵਿਕਾਰ ਸਮਰਪਿਆਮੀ। ਫਿਰ ਤਾਂਬੇ ਦੇ ਲੋਟੇ 'ਚ ਕੁਝ ਗੰਗਾ ਜਲ, ਹੋਲੀ ਵਾਟਰ, ਕਿਸੇ ਵੀ ਪਵਿੱਤਰ ਸਰੋਵਰ ਦਾ, ਤਾਂ ਕਾਲੇ ਤਿਲ ਚੁਟਕੀ ਦੇ ਮਿਲਾ ਕੇ ਉਸ ਪਾਣੀ ਦੀਆਂ ਕੁਝ ਬੂੰਦਾਂ ਹਵਾ 'ਚ ਛਿੜਕਣੀਆਂ ਆਪਣੇ ਆਲੇ ਦੁਆਲੇ, ਇੱਧਰੋਂ ਖੱਬੇ ਵੱਲ ਨੂੰ ਕਰਕੇ 1 2 3 4 5 ਆਪਣੇ ਗੋਲਾਰਧ ਛਿੜਕ ਲਓ। ਇਹ ਪ੍ਰਤੀਕ ਹੈ ਕਿ ਮੈਂ ਆਪਣੇ ਪੁਰਾਣੇ ਕਰਮਕ ਵਿਕਾਰਾਂ ਨੂੰ ਬ੍ਰਹਮ ਤੱਤ, ਉਹ ਜਿਹੜਾ ਗੋਡ, ਬ੍ਰਹਮ ਤੱਤ ਵਿੱਚ ਸਮਰਪਿਤ ਕਰ ਰਿਹਾ ਹਾਂ। ਇਹ ਉਪਾਅ ਆਤਮਾ ਨੂੰ ਹੌਲੀ ਹੌਲੀ ਪਿਛਲੇ ਕਰਮਾਂ ਦੇ ਗ੍ਰੰਥਾਂ ਤੋਂ ਮੁਕਤ ਕਰੇਗਾ। ਸੋ ਜਦੋਂ ਵੀ ਦੁਖੀ ਹੋਵੋ ਸਾਥੀਓ, ਮੇਰੇ ਦਰਸ਼ਕੋ, ਮੰਨ ਕੇ ਚੱਲੋ ਕਿ ਕਰਮਾਂ ਦਾ ਲੇਖਾ ਜੋਖਾ, ਹਿਸਾਬ ਕਿਤਾਬ ਜਿੰਨੀ ਜਲਦੀ ਨਿਬੜ ਜਾਏਗਾ ਓਨਾ ਹੀ ਚੰਗਾ। ਇਸ ਲਈ ਆਪਣੇ ਦੁੱਖ ਭੋਗਦਿਆਂ ਡਾਵਾਂ ਡੋਲ ਨਹੀਂ ਹੋਣਾ। ਤਾਂ ਹੀ ਤਾਂ ਤੁਸੀਂ ਆਵਾਗਮਨ ਦੇ ਚੱਕਰਾਂ ਤੋਂ ਜਲਦੀ ਮੁਕਤ ਹੋਵੋਗੇ, ਤਦ ਹੀ ਤਾਂ ਫਿਰ ਉਹ ਉਸ ਪਰਮਾਤਮਾ ਨਾਲ ਅਭੇਦ ਹੋਵਾਂਗੇ। ਉੱਥੇ ਤਾਂ ਜਾ ਕੇ ਮਿਲਣਾ ਚਾਹੁੰਦੀ ਹੈ ਆਤਮਾ, ਭਟਕੀ ਕਿਉਂ? ਆਪਣੇ ਕਰਮਾਂ ਕਰਕੇ। ਉਨੀ ਹੀ ਦੇਰੀ ਹੋਈ ਜਾਣੀ ਹੈ ਜਿੰਨਾ ਤੁਸੀਂ ਅਵੋਇਡ ਕਰੋਗੇ। ਸੋ ਸਾਡਾ ਅਨੇਕ ਜਨਮਾਂ ਦਾ ਜੀਵਨ ਕਿਸਮਤ ਨਹੀਂ, ਕੜੀ ਹੈ ਕਰਮਾਂ ਦੀ। ਗ੍ਰਹਿ ਤਾਂ ਸਿਰਫ ਅਧਿਆਪਕ ਆ, ਉਹ ਸਾਨੂੰ ਸਜ਼ਾ ਨਹੀਂ ਦਿੰਦੇ। ਚਾਹੇ ਸ਼ਨੀ ਦੀ ਮੈਂ ਗੱਲ ਕੀਤੀ, ਚਾਹੇ ਰਾਹੂ ਦੀ ਗੱਲ ਕੀਤੀ, ਚਾਹੇ ਕੇਤੂ ਦੀ ਗੱਲ ਕੀਤੀ, ਇਹ ਗ੍ਰਹਿ ਮਾੜੇ ਨਹੀਂ, ਇਹ ਸਜ਼ਾ ਨਹੀਂ ਦਿੰਦੇ, ਇਹ ਸਾਡੇ ਟੀਚਰ ਹੈ, ਸਾਨੂੰ ਸਿੱਖਿਆ ਦਿੰਦੇ ਆ। ਜਦੋਂ ਮਨੁੱਖ ਕਰਮਾਂ ਦੀ ਸੱਚਾਈ ਨੂੰ ਸਮਝਣ ਲੱਗ ਜਾਂਦਾ ਆ, ਉਹਦੀ ਆਤਮਾ ਦੁੱਖ ਵਿੱਚ ਵੀ ਪ੍ਰਕਾਸ਼ ਦੇਖਣ ਲੱਗਦੀ ਹੈ। ਸੋ ਦੋਸਤੋ, ਗ੍ਰਹਿ ਸਜ਼ਾ ਦੇਣ ਕਦੇ ਨਹੀਂ ਆਉਂਦੇ, ਉਹ ਸਿਰਫ ਸਾਨੂੰ ਆਪਣੇ ਪੁਰਾਣੇ ਪਾਠ ਯਾਦ ਕਰਾਉਣ ਆਉਂਦੇ ਆ, ਸਾਨੂੰ ਸ਼ੀਸ਼ਾ ਦਿਖਾਉਣ ਆਉਂਦੇ ਆ, ਤੁਸੀਂ ਇੱਦਾਂ ਕੀਤਾ ਸੀ ਕਿਸੇ ਪ੍ਰਾਰਬਧ 'ਚ, ਤੇ ਆ ਜਾਓ ਹਿਸਾਬ ਕਿਤਾਬ ਕਰੀਏ, ਬੈਠੋ। ਤੇ ਜੇ ਅਸੀਂ ਉਹ ਪਾਠ ਸਮਝ ਲਿਆ ਤਾਂ ਪੀੜਾ ਵੀ ਪ੍ਰਕਾਸ਼ ਬਣ ਜਾਏਗੀ। ਕਰਮਕ ਸਫਾਈ ਦਾ ਮਾਰਗ ਗਿਆਨ, ਸੇਵਾ ਤੇ ਸਮਰਪਣ ਵਿੱਚ ਹੈ। ਤੇ ਯਾਦ ਰੱਖੋ, ਹਰ ਸ਼ਨੀ, ਹਰ ਰਾਹੂ, ਹਰ ਕਠਿਨ ਸਮਾਂ ਤੁਹਾਨੂੰ ਆਪਣੇ ਹੀ ਉੱਚੇ ਰੂਪ ਵੱਲ ਲੈ ਕੇ ਜਾ ਰਿਹਾ, ਤੁਹਾਨੂੰ ਨਿਖਾਰ ਰਿਹਾ, ਤੁਹਾਡੀ ਆਤਮਿਕ ਸ਼ਖਸੀਅਤ ਅੰਦਰੋਂ ਨਿਖਰ ਰਹੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਗਿਆਨ ਹੋ ਜਾਣਾ, ਹੌਲੀ ਹੌਲੀ ਇਹਨਾਂ ਤੇ ਕਾਂਟੇ ਵੱਜਣੇ ਸ਼ੁਰੂ ਹੋ ਜਾਣੇ ਆ। ਇਹ ਪੰਜੋ ਜਦੋਂ ਘਟ ਗਏ, ਸਮਝ ਲਓ ਤੁਸੀਂ ਉੱਚ ਅਵਸਥਾ ਵੱਲ ਜਾ ਰਹੇ ਹੋ। ਕਿਹੜਾ ਨਹੀਂ ਚਾਹੁੰਦਾ ਉੱਚ ਅਵਸਥਾ ਵੱਲ ਜਾਣਾ? ਸੋ ਆਪਣੇ ਕਸ਼ਟਾਂ ਨੂੰ ਜ਼ਰੂਰ ਖੁਸ਼ੀ-ਖੁਸ਼ੀ ਭੋਗੋ, ਰੁਆਂਸੇ ਨਾ ਰਿਹਾ ਕਰੋ, ਨਿਹੋਰੇ ਨਾ ਮਾਰਿਆ ਕਰੋ। ਕਮੈਂਟ ਕਰਕੇ ਦੱਸਿਓ ਕਿ ਕੀ ਤੁਸੀਂ ਕਦੀ ਮਹਿਸੂਸ ਕੀਤਾ ਕਿ ਕੋਈ ਪੀੜਾ ਤੁਹਾਨੂੰ ਅੰਦਰੋਂ ਅੰਦਰ ਬਦਲ ਕੇ ਚਲੀ ਗਈ? ਤੁਹਾਡੇ ਜੀਵਨ ਦੀ ਦਸ਼ਾ ਤੇ ਦਿਸ਼ਾ ਉਸ ਪੀੜਾ ਨੇ ਬਦਲ ਕੇ ਰੱਖ ਦਿੱਤੀ? ਸੱਚਮੁੱਚ ਜੇ ਉਹ ਇਦਾਂ ਹੋਇਆ, ਮੈਨੂੰ ਕਮੈਂਟ 'ਚ ਦੱਸਣਾ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। Dr13Kaur ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਹਾਈਪ ਦਾ ਆਪਸ਼ਨ ਦਬਾ ਦਿਓ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਗਿਆਨ ਹੈ, ਬਹੁਤ ਗਿਆਨ ਹੈ, ਗਿਆਨ ਦਾ ਅਥਾਹ ਸਮੁੰਦਰ ਹੈ, ਸਮੁੰਦਰ ਵੀ ਨਹੀਂ ਸਾਗਰ ਹੈ। ਫਿਰ ਮਿਲਾਂਗੇ ਅਗਲੇ ਗਿਆਨਮਈ ਕੜੀ ਲੈ ਕੇ। ਰੱਖੋ ਆਪਣਾ ਖਿਆਲ, ਮਿਲਾਂਗੇ ਕੱਲ੍ਹ ਹੀ। Till then, bye bye.